ਨਵੀਂ ਵੀਡੀਓ 'ਚ ਸਵਾਗਤ ਆ। ਅੱਜ ਆਪਾਂ ਇੱਕ ਨਵੀਂ ਤਕਨੀਕ ਦੀ ਜੀਰੀ ਭਰਨ ਵਾਲੇ ਗੱਟਿਆਂ ਦੀ ਮਸ਼ੀਨ ਦਿਖਾਉਣੇ ਆ। ਪਹਿਲਾਂ ਤਾਂ ਆਪਾਂ ਜਿਵੇਂ ਪੀਪਿਆਂ ਨਾਲ ਭਰਦੇ ਆ, ਆਹ ਦੇਖੋ, ਉਹ ਵੀ ਦਿਖਾ ਦਈਏ। ਤੇ ਇੱਧਰ ਨਵੀਂ ਤਕਨੀਕ ਦੀ ਚੀਜ਼ ਆਈ ਆ, ਆਹ ਦੇਖੋ, ਢੇਰੀ ਤੇ ਲਾ ਕੇ ਬਰਮਾ ਲੱਗਿਆ ਹੋਇਆ ਹੈਗਾ। ਇਹ ਆਟੋਮੈਟਿਕ ਗਾਹਾਂ ਗੱਟੇ 'ਚ ਪੈਂਦੀ ਆ। ਆਪਾਂ ਸੱਬਰ ਗੱਤੇ ਨਾਲ ਖਿੱਚ ਕੇ ਨੇੜੇ ਕਰ ਦੋ ਇਹਦੇ, ਇਹ ਆਟੋਮੈਟਿਕ ਬਾਹਾਂ ਜਾ ਕੇ ਗੱਟਿਆਂ 'ਚ ਭਰੀ ਜਾਂਦੀ ਹੈਗੀ। ਉੱਪਰ ਮੋਟਰ ਲੱਗੀ ਹੋਈ ਆ, ਆਹ ਦੇਖੋ, ਇੱਥੇ ਗੱਟਿਆਂ 'ਚ ਪੈਂਦੀ ਆ। ਉੱਪਰ ਮੋਟਰ ਲੱਗੇ, ਬਰਮਾ ਲੱਗਿਆ ਹੋਇਆ ਹੈਗਾ। ਉਧਰ ਕੰਡੇ ਤੇ ਜਾ ਦੋ ਗੱਟਾ ਲਾਇਆ ਤੇ ਦੂਜਾ ਗੱਟਾ ਲਾਇਆ ਇਹ ਤੇ। ਇਹ ਬਰਨਾਲੇ ਤੋਂ ਬਣਾਈ ਹੋਈ ਮਸ਼ੀਨ ਆ। ਬਾਈ ਦਾ ਕੰਟੈਕਟ ਨੰਬਰ ਹੈ ਨਹੀਂਗਾ, ਜਦੋਂ ਆਪਾਂ ਨੂੰ ਕੰਟੈਕਟ ਨੰਬਰ ਆਇਆ ਆਪਾਂ ਜ਼ਰੂਰ ਪਾਵਾਂਗੇ। ਜਿਵੇਂ ਢੇਰੀ ਭਰ ਕੇ ਹੁਣ ਮੂਹਰੇ ਖਿੱਚਣਗੇ। ਜੋ ਮੂਹਰੋਂ ਢੇਰੀ ਮੁੱਕ ਗਈ, ਇਹਨੂੰ ਰੋੜ ਕੇ ਗਾਹਾਂ ਕਰ ਦੇਣਗੇ ਆਪ। ਉਹ ਮੈਂ ਢੇਰੀ ਤੇ ਲੱਗ ਜਾਂਦੀ ਆ, ਥੋੜੇ ਜੀਰੀ ਖਿੱਲਰੀ ਹੋਈ ਕਰਕੇ ਥੋੜਾ ਫਰਕ ਆਗਾ। ਸੱਬਰ ਗੱਤੇ ਨਾਲ ਖਿੱਚ ਕੇ ਗਾਹਾਂ ਐਟੋਮੈਟਿਕ ਉੱਤੇ ਆ ਕੇ ਬੋਰੀ 'ਚ ਪੈ ਜਾਂਦੀ। ਬਹੁਤ ਛੇਤੀ ਗੱਟੇ ਭਰ ਦਿੰਦੀ, ਪੀਪਿਆਂ ਨਾਲੋਂ ਜ਼ਿਆਦਾ ਭਰ ਦਿੰਦੀ ਆ। ਬਾਕੀ ਜਿਵੇਂ ਆਹ ਢੇਰੀ ਲੱਗੀ ਹੋਈ ਆ, ਇਹ ਤੇ ਲਾਉਣੀ ਹੋਵੇ ਤਾਂ ਬਹੁਤ ਛੇਤੀ ਭਰ ਦਿੰਦੀ ਆ। ਇਹਦੇ ਥੋੜਾ ਜਿਹਾ ਦਿੱਕਤ ਪੈਂਦੀ ਆ ਖਿੱਲਰਿਆ ਝੋਨਾ ਕਰਕੇ। ਢੇਰੀ ਮੂਹਰੋਂ ਖਾਲੀ ਹੋ ਗਿਆ, ਖਿੱਚ ਕੇ ਅੱਗੇ ਕਰ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ। ਧੰਨਵਾਦ।